ਮੈਂ ਗੌਤਮ শেਟ ਗੁੱਡੂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਤੇ ਆਨਰ ਅਫੀਸਰ ਟੈਲੀਕਮ ਬਟਾਲਾ ਕੀ ਹੋਇਆ ਕੋਈ ਲੜਕੇ ਆਏ ਜੀ ਦੋ ਅਣਪਛਾਤੇ ਤੇ ਆ ਕੇ ਸੇ ਫਾਇਰਿੰਗ ਕਰ ਗਏ ਸ਼ੋਰੂਮ ਤੇ ਕਿੰਨਾ ਨੁਕਸਾਨ ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ ਜੀ ਬਚ ਗਏ ਸਾਡੇ ਮੁੰਡੇ ਉੱਥੇ ਬੈਠੇ ਹੁੰਦੇ ਜਿੱਥੇ ਗੋਲੀ ਚੱਲੇ ਐਗਜੈਕਟ ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ ਮੇਰੇ ਆ ਸੈਮਸੰਗ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਠ ਖਲੋਤੇ ਹੁੰਦੇ ਆ ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਅ ਐਂਡ ਆਰਡਰ ਤੇ ਹਲਾਤ ਬਣ ਗਏ ਸੈੱਟ ਪਹਿਲਾਂ ਕਿਸੇ ਨੇ ਗੱਲ ਕੀਤੀ ਥ੍ਰੈਟ ਵੀ ਸੀ ਬਿਲਕੁਲ ਚੱਲ ਰਹੀ ਸੀ ਜੀ ਮੈਂ ਕੱਲ ਹੀ ਅਜੇ ਐਫ ਆਈ ਆਰ ਲਾਂਚ ਕਰਾਈ ਹੈ ਜੀ ਕਿਹਦੇ ਵੱਲੋਂ ਥ੍ਰੈਟ ਸੀ ਕੋਈ ਨਿਸ਼ਾਨ ਨਿਸ਼ਾਨ ਕੋਈ ਹੈਗਾ ਜੀ ਕੀ ਮੰਗਿਆ ਗਿਆ ਹੈ ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਗ ਪਰ ਮਾੜੀ ਗੱਲ ਹੈ ਲਾਅ ਐਂਡ ਆਰਡਰ ਤੇ ਹਲਾਤ ਮਾੜੇ ਜਿੱਥੇ ਤੁਹਾਡਾ ਸ਼ੋਅਰੂਮ ਆ ਇਹ ਬਹੁਤ ਭੀੜ ਭੜ ਵਾਲਾ ਲੱਗਦਾ ਔਰ ਮਟਾਰਾ ਤੋਂ ਚੰਡੀਗੜ੍ਹ ਨੂੰ ਰੂਟ ਆ ਬਹੁਤ ਵਿਜ਼ਿਟ ਰੂਟ ਰਹਿੰਦਾ ਮੈਂ ਜੀ ਕਾਫੀ ਵਾਰ ਕਹਿ ਚੁੱਕਾ ਕਿ ਸਭ ਤੋਂ ਪੁਰਾਣਾ ਨਾਕਾ ਇੱਥੇ ਲੱਗਦਾ ਰਿਹਾ ਜੇ ਆਹੋ ਹੀ ਨਾਕਾ ਇੱਥੇ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ ਨਾਕਾ ਤਾਂ ਕਦੀ ਲੱਗਾ ਨਹੀਂ ਜੀ ਇੱਥੇ ਕਈ ਵਾਰੀ ਕਹਿ ਕੇ ਵੇਖ ਲਿਆ ਜੀ ਨਾਕਾ ਕਿਉਂ ਨਹੀਂ ਆਈ ਸਮਝ ਹਾਂਜੀ ਉਹ ਹੁਣ ਡੀਵੀਆ ਆਂਦੇ ਨੇ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਜੀ ਉਹ ਵੇਖਦੇ ਆਂ ਜੀ ਜੋ ਵੀ ਕਾਰਵਾਈ ਅਗਲੀ ਮਾਹੌਲ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਡਰ ਵਾਲਾ ਬਣ ਗਿਆ ਦਿਲੋਂ ਦੇਖੋ ਜਦੋਂ ਅਹੀਂ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ ਹੀਂ ਸ਼ਹਿਰੀਏ ਬੰਦੇ ਆ ਤੇ ਡਰ ਤੇ ਨੇਚਰਲੀ ਮੇਰੇ ਕੋਈ ਬੇਟਾ ਦੇਖਿਆ ਉਹ ਨਾ ਵਿਚਾਰਾ ਰੋਂਦਾ ਪਿਆ ਕੀ ਲੱਗਦਾ ਪਰਿਵਾਰ ਤੇ ਕੀ ਬੀਤੂ ਹੋਏ ਕਿ ਜਦੋਂ ਪਤਾ ਲੱਗਦਾ ਮਾੜੀ ਗੱਲ ਆ ਜੀ ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ ਜ਼ਰੂਰੀ ਨਹੀਂ ਸਾਡੇ ਨਾਲ ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ ਸਿਕਿਉਰਟੀ ਕੋਈ ਸਿਕਿਉਰਟੀ ਦੀ ਜੀ ਮੈਂ ਤਾਂ ਦੱਸਦਾ ਪਿਆਗੇ ਹਫ਼ਤੇ ਦੱਸਦੇ ਤੋਂ ਆ ਕੰਮ ਚੱਲਦਾ ਪਿਆ ਰੈਂਟ ਦਾ ਕੋਈ ਸਿਕਿਉਰਟੀ ਬਿਲਕੁਲ ਕੋਈ ਨਹੀਂ ਜੀ ਕਿਤਾ ਦੇਖਦੇ ਹੋ ਸ਼ਹਿਰ ਨੂੰ ਸ਼ਹਿਰ ਦੇ ਹਾਲਾਤਾਂ ਨੂੰ ਪਤਾ ਜੀ ਰੋਹ ਕੀ ਹੋ ਰਿਹਾ ਕਤ ਲੋ ਗਰ ਰੋਹ ਗੋਲੀ ਚੱਲ ਰਹੀ ਹੈ ਕਦੀ ਕਿਤੇ ਕਦੀ ਕਿਤੇ ਅੰਮ੍ਰੇ ਪਾਸ ਤੇ ਕੀ ਹੋਇਆ ਅ ਛੋੜ ਕੇ ਪਹਿਲੇ ਹੀ ਇੱਥੇ ਆਪ ਦੇਸੀ ਕੰਪਟਰਿੰਗ ਦੇ ਜਰੀਏ ਕਿ ਇੱਥੇ ਗਗੂ ਸ਼ੇਖ ਨੇ ਉਹਨਾਂ ਦੀ ਦੁਕਾਨ ਤੇ ਟੈਲੀਕਾਮ ਦੀ ਨਾਲ ਹੀ ਉਹਨਾਂ ਦਾ ਕੱਪੜੇ ਵਸੇ ਉਹਨਾਂ ਦੀ ਗਾਰਮੈਂਟ ਦੀ ਦੁਕਾਨ ਜਿਹੜੀ ਕੰਮ ਇੱਥੇ ਹੈ ਇਹਨਾਂ ਟੈਲੀਕਾਮ ਦੇ ਦੁਕਾਨ ਜਿਹੜੀ ਨਵਾਂ ਸਾਂਸਾਂ ਦੀ ਉਹ ਤੋਂ ਬਾਹਰ ਕੋਈ ਅਣਪਛਤਾ ਬੇਤੀ ਕੋਈ ਇੱਕ ਫਾਇਰ ਕਰਕੇ ਚਲਾ ਗਿਆ ਤੇ ਨਾ ਸ਼ੀਸ਼ੇ ਤਰਫ ਲੱਗਿਆ ਤੇ ਕਿੰਨਾ ਕੋ ਨੁਕਸਾਨ ਹੋਇਆ ਸ਼ੀਸ਼ਾ ਟੁੱਟ ਗਿਆ ਜੀ ਇਹਨਾਂ ਦਾ ਬਾਹਰ ਬਾਕੀ ਬਚਾਰਾ ਪਹਿਲਾਂ ਕੁਝ ਬਟਾ ਸੀ ਹਾਂਜੀ ਪਿਆਰੀ ਸੀ ਹਾਂ ਤੇ ਇੱਕ ਕਾਂਗਰਸ ਲੀਡਰ ਵੀ ਦੱਸੇ ਜਾਦੇ ਹਾਂਜੀ ਹਾਂ ਕਾਂਗਰਸ ਲੀਡਰ ਜੀ ਜੀ ਸਰ ਕੋ ਸੀਸੀਟੀਵੀ ਵੀਡੀਓ ਜੱਕ ਕੀਤੀ ਜਾ ਰਹੀ ਨਹੀਂ ਉਹ ਕਰ ਰਹੇ ਆ ਜੀ ਹਾਂ ਜੀ ਆਯੋ اپੋਜੀਸ਼ਨ ਤੋਂ ਕਰੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਕਾਂਗਰਸ ਬਿਲਕੁਲ ਜੀ ਬਟਾਲਾ ਆਪਣਾ ਜੀ ਪਰਿਵਾਰ ਆ ਸਾਰਾ ਜੀ اپੋਜੀਸ਼ਨ ਇਹਦੇ ਕੋਈ ਵੀ ਨਹੀਂ ਭਰਾਵਾ ਆਪਣਾ ਠੀਕ ਹੈ ਜਿਹੜਾ ਵੀ ਥੱਲੇ ਕਰ ਹੋਈ ਆ ਔਰ ਜਿੰਨੇ ਵੀ ਕੀਤੀ ਆ ਸਾਖਸ਼ਾਤ ਕੋਲਸ ਆਪਣਾ ਕੰਮ ਕਰਦੇ ਪਹਿਲਾਂ ਵੀ ਕੋ ਥ੍ਰੈਟ ਸੀ ਨਹੀਂ ਮੈ ਮੈਨੂੰ ਹੁਣ ਪਤਾ ਲੱਗਾ ਵੀ ਕਦੇ ਪਹਿਲਾਂ ਵੀ ਮੈਨੂੰ ਥ੍ਰੈਟ ਸੀ ਫੋਨ ਮੈਨੂੰ ਆ ਰਹੇ ਸੀ ਬਟ ਉਹ ਥੱਲੇ ਲੈਵਲ ਤੇ ਹੀ ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ ਮੈਂ ਉਸੇ ਟਾਈਮ ਆਇਆ ਆ ਕੇ ਸਰ ਜੀ ਚੱਲਿਆ ਦੇਖ ਅਧਿਕਾਰੀਆਂ ਨੇ ਕੋਈ ਗਲਤ ਬਿਲਕੁਲ ਕਲੀਅਰ ਜੀ ਕਰ ਰਹੇ ਕੰਮ ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ ਬੁਖਸ ਵਾਲਿਆਂ ਦੀ ਉਸੇ ਟਾਈਮ ਲੱਗ ਗਿਆ ਜੋ ਵੀ ਹੈ ਜਿੰਨੇ ਵੀ ਗਲਤ ਕੀਤਾ ਉਹ ਜੋ ਕਾਨੂੰਨ ਹੱਥ ਚ ਚਲੋਗਾ ਐਚਰਲੀ ਕਾਨੂੰਨ ਆਪਣਾ ਕੰਮ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨਾਲ ਜੁੜੇ ਰਾਹਤ ਤੇ ਗੋਲੀ ਚੱਲ ਸੀ ਸਿਟੀ ਵਾਈਸ ਪ੍ਰੈਜ਼ੀਡੈਂਟ ਐ ਤੇ ਬੜੇ ਦਿਨਾਂ ਦਾ ਇਹਨੂੰ ਇੱਕ ਮਗਰ ਗੱਲ ਪਈ ਸੀ ਥ੍ਰੈਟ ਆ ਰਹੇ ਸੀਗੇ ਸਾਰੇ ਅਫਸਰਾਂ ਦੇ ਨੌਲੇਜ ਚ ਵੀ ਸੀ ਆ ਜਿਹੜੇ ਪਹਿਲੇ ਐਸਐਸਪੀ ਸਾਹਿਬ ਨੂੰ ਨੌਲੇਜ ਸੀ ਜਿਹੜਾ ਹੁਣ ਐਸਐਸਪੀ ਆ ਇਹਨਾਂ ਦੇ ਨੌਲੇਜ ਸੀਗਾ ਪਰ ਇਸ ਦੇ باوجود ਜੋ ਅਗਲਿਆਂ ਨੇ ਚਾਹ ਹੋ ਗਿਆ ਵਾ ਤੇ ਪੰਜਾਬ ਸਰਕਾਰ ਦੇਖੇ ਕਿ ਲਾਰਡ ਆਰਡਰ ਕਿੱਧਰ ਨੂੰ ਜਾ ਰਿਹਾ ਆਮ ਸ਼ਹਿਰੀ ਦਾ ਜੀਵਣਾ ਹਰਾਮ ਹੋਇਆ ਪਿਆ ਲੋਕਾਂ ਆ ਤੁਰੇ ਤੇ ਫਿਰਦੇ ਨੇ ਪਰ ਮੂੰਹਾਂ ਤੇ ਰੋਣਾ ਕਿ ਨਹੀਂ ਡਰੇ ਦੁਨੀਆ ਡਰੇ ਫਿਰਦੀ ਆ ਸਭ ਭਗਵੰਤ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਦੇਖਣਾ ਚਾਹੀਦਾ ਵੀ ਪੰਜਾਬੀ ਸ਼ਹਿਰੀ ਕਿਹੜੇ ਕੋਚ ਪਿਆ ਰੋਈਆਂ ਗੋਲੀਆਂ ਮੌਤ ਦਾ ਡਰ ਕਿੰਦਰ ਬੰਦਾ ਜੀ ਸਕਦਾ ਅਗਰ ਗਲਾਸ ਨਾ ਲਗਾ ਹੁੰਦਾ ਦੁਕਾਨ ਦੇ ਬਾਹਰ ਤੋਂ ਬਟਾ ਦੇਖੋ ਗਲਾਸ ਲਗਾ ਦਾ ਨਾ ਲਗਾ ਦਾ ਪਰਮਾਤਮਾ ਨੇ ਮਿਹਰ ਕੀਤੀ ਹੈ ਈਸ਼ਵਰ ਨੇ ਕਿਰਪਾ ਕੀਤੀ ਹੈ ਹੋਰ ਇਹ ਪਤਾ ਨਹੀਂ ਕਿਨੀ ਦੇਰ ਆ ਕੋਈ ਡਰ ਪਉ ਦਾ ਕਿਸੇ ਨੂੰ ਹੈ ਨਹੀਂ ਨਾ ਜਿਸ ਦਾ ਜਿੰਨਾ ਭੀੜ ਭੜ ਵੜਾ ਇਲਾਕਾ ਹਰ ਵੇਲੇ ਇੱਥੇ ਜਾਮ ਲੱਗਾ ਹੀ ਰਹਿੰਦਾ ਪਰ ਇਸ ਤਰੀਕੇ ਨਾਲ ਆਉਣਾ ਸ਼ਰਿਆਮਾ ਕੋਈ ਗਲਾਸ ਇੱਥੇ ਠੀਕ ਹੈ ਜੀ ਤੇ ਪੁਲਿਸ ਦੇਖੇ ਨਾ ਉਹ ਕਿੱਥੇ ਨੇ ਉਹਨਾਂ ਨਾਕੇ ਕਿੱਥੇ ਨੇ ਕਿਹੜੀ ਜਗਾ ਖਲੋਤੇ ਨੇ